ਭੈਣ ਭਾਈ ਪਿਆਰੇ ਸਭ ਪੀਣ ਖਾਣ ਦੇ, ਹੋ ਭੈਣ ਭਾਈ ਪਿਆਰੇ ਸਭ ਪੀਣ ਖਾਣ ਦੇ, ਦੇਣੀਆਂ ਮਦਦ ਨਾ ਤੂੰ ਬਣਿਆ ਅਣਜਾਣ ਕੀ। ਚਾਰ ਦਿਨ ਪੈੜਾਂ ਤੇਰੀਆਂ ਜਹਾਨ ਤੇ, ਇੱਥੇ ਮਨ ਆਦ ਨਾ ਓਏ ਕਰਦੇ ਗਮਾਨ ਕੀ।
ਉਹ ਤੂੰ ਮੰਦਿਆਂ ਕੰਮਾਂ ਦੇ ਵੱਲੋਂ ਮਨ ਮੋੜ ਲੈ, ਹੋ ਮੰਦਿਆਂ ਕੰਮਾਂ ਦੇ ਵੱਲੋਂ ਮਨ ਮੋੜ ਲੈ, ਸ਼ੁੱਧ ਕਰ ਆਤਮਾ ਤੇ ਸਫਲ ਸਰੀਰ ਨੂੰ, ਗੁਰੂ ਦੇ ਚਰਨ ਵੱਲ ਧਿਆਨ ਜੋੜ ਲੈ, ਤਾਰੂ ਪਰਮਾਤਮਾ ਜੀ ਵਕਤ ਅਖੀਰ ਨੂੰ।
ਓ ਪਿਆਰੇ ਲਾਲਾ ਜਾਣਾ ਬੈਠ ਕੇ ਬਬਾਨ ਤੇ, ਹੋ ਹੋ ਪਿਆਰੇ ਲਾਲ ਜਾਵੇਂ ਬੈਠ ਕੇ ਬਬਾਨ ਤੇ, ਕਰ ਲੈ ਆਰਾਧਨਾ ਸ਼ਕਤੀ ਮਹਾਨ ਕੀ। ਚਾਰ ਦਿਨ ਪੈੜਾਂ ਤੇਰੀਆਂ ਜਹਾਨ ਤੇ, ਇੱਥੇ ਮਨ ਆਦਨਾ ਕਰਦਾ ਗਮਾਨ ਕੀ। ਚਾਰ ਦਿਨ ਪੈੜਾਂ ਤੇਰੀਆਂ ਜਹਾਨ ਤੇ, ਇੱਥੇ ਮਨ ਆਦਨਾ ਤੂੰ ਕਰਦਾ ਗਮਾਨ ਕੀ। ਹੋ।